ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮਿਸ਼ਨ ਸ਼ਤ ਪ੍ਰਤੀਸ਼ਤ ਦੀ ਆਨਲਾਈਨ ਤਿਆਰੀ ਦੇ ਵਿੱਚ। ਅੱਜ ਅਸੀਂ ਕਰਾਂਗੇ ਜਮਾਤ ਦੂਜੀ ਵਿਸ਼ਾ ਗਣਿਤ ਦੇ ਅਧਿਆਇ ਚਾਰ ਧਨ ਅਤੇ ਕਰੰਸੀ ਦੇ ਨਾਲ ਸੰਬੰਧਿਤ ਕੁਝ ਬਹੁ ਵਿਕਲਪੀ ਸਵਾਲ। ਆਓ ਕਰੀਏ। ਸਾਡਾ ਪਹਿਲਾ ਸਵਾਲ ਹੈ ਪੰਜਾਹ ਰੁਪਏ ਜਮਾ ਵੀਹ ਰੁਪਏ ਜਮਾ ਦਸ ਰੁਪਏ ਜਮਾ ਇੱਕ ਰੁਪਈਆ ਬਰਾਬਰ ਕਿੰਨਾ ਹੋਵੇਗਾ? ਅਸੀਂ ਪਤਾ ਕਰਨਾ ਹੈ। ਸਾਡੇ ਕੋਲ ਚਾਰ ਵਿਕਲਪ ਦਿੱਤੇ ਹੋਏ ਹਨ। ਪਹਿਲਾ ਵਿਕਲਪ ਹੈ ਅੱਸੀ, ਐੜਾ ਇਕਿਆਸੀ, ਈੜੀ ਸੱਤਰ, ਸੱਸਾ ਇਕਵੰਜਾ। ਤਾਂ ਪਿਆਰੇ ਬੱਚਿਓ, ਪੰਜਾਹ ਅਤੇ ਵੀਹ ਬਣ ਗਏ ਸੱਤਰ, ਸੱਤਰ ਦਸ ਬਣ ਗਏ ਅੱਸੀ ਤੇ ਅੱਸੀ ਤੇ ਇੱਕ ਬਣ ਜਾਵੇਗਾ ਇਕਿਆਸੀ। ਤਾਂ ਅਸੀਂ ਇਕਿਆਸੀ ਵਾਲਾ ਆੜਾ ਵਿਕਲਪ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸਾਡਾ ਦੂਜਾ ਸਵਾਲ ਹੈ ਮਿਲਾਨ ਕਰੋ, ਜਿਸ ਦੇ ਵਿੱਚ ਸਾਡੇ ਕੋਲ ਊੜਾ, ਐੜਾ, ਈੜੀ ਅਤੇ ਸੱਸਾ ਦੇ ਸਾਹਮਣੇ ਕੁਝ ਨੋਟ ਦਿੱਤੇ ਗਏ ਹਨ। ਅਸੀਂ ਉਹਨਾਂ ਨੋਟਾਂ ਨੂੰ ਗਿਣਨਾ ਹੈ ਅਤੇ ਬਣਦੀ ਬਰਾਬਰ ਰਾਸ਼ੀ ਵਾਲੀ ਵਿਕਲਪ ਨੂੰ ਚੁਣਨਾ ਹੈ ਅਤੇ ਮਿਲਾਨ ਕਰਨਾ ਹੈ। ਤਾਂ ਪਿਆਰੇ ਬੱਚਿਓ, ਊੜਾ ਵਿਕਲਪ ਹੈ, ਉਸ ਦੇ ਵਿੱਚ ਸਾਡੇ ਕੋਲ ਦਸ ਰੁਪਈਏ, ਦਸ ਰੁਪਈਏ, ਫਿਰ ਪੰਜ ਤੇ ਫਿਰ ਇੱਕ ਰੁਪਈਆ ਹੈ। ਤਾਂ ਉਹ ਕੁੱਲ ਮਿਲਾ ਕੇ ਕਿੰਨੇ ਬਣ ਜਾਣਗੇ? ਬਿਲਕੁਲ ਸਹੀ, ਉਹ ਬਣ ਜਾਣਗੇ ਛੱਬੀ ਰੁਪਈਏ। ਸਾਹਮਣੇ ਵਾਲੇ ਪਾਸੇ ਅਸੀਂ ਛੱਬੀ ਨੂੰ ਲੱਭਣਾ ਹੈ ਅਤੇ ਮਿਲਾ ਦੇਣਾ ਹੈ ਊੜੇ ਵਿਕਲਪ ਨਾਲ। ਆੜਾ ਵਿਕਲਪ ਹੈ ਦਸ, ਦਸ, ਇੱਕ, ਇੱਕ, ਜੋ ਕਿ ਮਿਲ ਕੇ ਬਾਈ ਰੁਪਈਏ ਬਣਾਉਣਗੇ। ਤਾਂ ਅਸੀਂ ਇਸ ਨੂੰ ਬਾਈ ਦੇ ਨਾਲ ਮਿਲਾ ਦੇਣਾ ਹੈ। ਇਸੇ ਤਰ੍ਹਾਂ ਈੜੀ ਵਿਕਲਪ ਦੇ ਵਿੱਚ ਸਾਡੇ ਕੋਲ ਵੀਹ, ਦਸ, ਫਿਰ ਇੱਕ, ਇੱਕ, ਇੱਕ ਰੁਪਈਏ ਦੇ ਤਿੰਨ ਨੋਟ ਹਨ, ਤਾਂ ਜੋ ਕਿ ਮਿਲ ਕੇ ਤੇਤੀ ਰੁਪਈਏ ਬਣਾ ਦੇਣਗੇ। ਤਾਂ ਈੜੀ ਨੂੰ ਅਸੀਂ ਤੇਤੀ ਰੁਪਈਏ ਦੇ ਨਾਲ ਮਿਲਾ ਦੇਣਾ ਹੈ। ਇਸੇ ਤਰ੍ਹਾਂ ਸੱਸਾ ਵਿਕਲਪ ਹੈ, ਜਿਸ ਦੇ ਵਿੱਚ ਸਾਡੇ ਕੋਲ ਪੰਜਾਹ ਪੰਜਾਹ ਰੁਪਈਏ ਦੇ ਦੋ ਨੋਟ ਹਨ, ਜੋ ਕਿ ਮਿਲ ਕੇ ਸੌ ਰੁਪਈਏ ਬਣਾ ਦੇਣਗੇ। ਉਸ ਨੂੰ ਅਸੀਂ ਸੌ ਰੁਪਈਏ ਦੇ ਨਾਲ ਮਿਲਾ ਦੇਣਾ ਹੈ। ਪਿਆਰੇ ਬੱਚਿਓ, ਸਾਡਾ ਤੀਸਰਾ ਸਵਾਲ ਹੈ, ਅਵਨੀਤ ਕੋਲ ਪੰਜ ਰੁਪਈਏ ਵਾਲੇ ਚਾਰ ਸਿੱਕੇ ਹਨ। ਉਸ ਨੂੰ ਪੰਜ ਰੁਪਈਏ ਵਾਲੇ ਦੋ ਸਿੱਕੇ ਰਮਨ ਨੇ ਹੋਰ ਦੇ ਦਿੱਤੇ, ਤਾਂ ਹੁਣ ਅਵਨੀਤ ਕੋਲ ਕੁੱਲ ਕਿੰਨੇ ਰੁਪਈਏ ਹਨ? ਸਾਡੇ ਕੋਲ ਚਾਰ ਵਿਕਲਪ ਹਨ। ਊੜਾ ਵੀਹ ਰੁਪਈਏ, ਐੜਾ ਤੀਹ ਰੁਪਈਏ, ਈੜੀ ਪੰਦਰਾਂ ਰੁਪਈਏ, ਸੱਸਾ ਪੰਜ ਰੁਪਈਏ। ਤਾਂ ਪਿਆਰੇ ਬੱਚਿਓ, ਕੁੱਲ ਛੇ ਸਿੱਕੇ ਮਿਲ ਕੇ ਤੀਹ ਰੁਪਈਏ ਬਣਾ ਦੇਣਗੇ। ਅਸੀਂ ਆੜਾ ਵਿਕਲਪ ਤੀਹ ਰੁਪਈਏ ਨੂੰ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਚੌਥਾ ਸਵਾਲ ਹੈ, ਦਸ ਰੁਪਈਏ ਵਿੱਚ ਪੰਜ ਪੰਜ ਰੁਪਈਏ ਦੇ ਕਿੰਨੇ ਨੋਟ ਹੋਣਗੇ? ਤਾਂ ਪਿਆਰੇ ਬੱਚਿਓ, ਤੁਹਾਨੂੰ ਪਤਾ ਹੈ ਪੰਜ ਅਤੇ ਪੰਜ ਮਿਲ ਕੇ ਦਸ ਬਣ ਜਾਂਦੇ ਹਨ। ਇਸ ਲਈ ਅਸੀਂ ਕਹਾਂਗੇ ਕਿ ਪੰਜ ਪੰਜ ਰੁਪਈਏ ਦੇ ਦੋ ਨੋਟ ਮਿਲ ਕੇ ਦਸ ਰੁਪਈਏ ਬਣਾਉਣਗੇ। ਤਾਂ ਸਾਡੇ ਕੋਲ ਚਾਰ ਵਿਕਲਪ ਹਨ, ਉਹਨਾਂ ਵਿੱਚੋਂ ਊੜਾ ਵਿਕਲਪ ਹੈ ਪੰਜ, ਐੜਾ ਦੋ, ਈੜੀ ਤਿੰਨ, ਸੱਸਾ ਦਸ। ਤਾਂ ਸਾਡਾ ਸਹੀ ਜਵਾਬ ਹੋਵੇਗਾ ਆੜਾ ਵਿਕਲਪ ਦੋ ਨੋਟ ਵਾਲਾ। ਅਸੀਂ ਉਸ ਨੂੰ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਪੰਜਵਾਂ ਸਵਾਲ ਹੈ, ਦਸ ਰੁਪਈਏ ਦੇ ਬਦਲੇ ਦੋ ਦੋ ਰੁਪਈਏ ਦੇ ਡੈਸ਼ ਸਿੱਕੇ ਬਣਨਗੇ। ਇਹ ਬਿਲਕੁਲ ਚੌਥੇ ਸਵਾਲ ਦੀ ਤਰ੍ਹਾਂ ਹੈ, ਜਿਸ ਦੇ ਵਿੱਚ ਸਾਨੂੰ ਊੜਾ ਵਿਕਲਪ ਦਿੱਤਾ ਹੈ ਦੋ, ਐੜਾ ਪੰਜ, ਈੜੀ ਇੱਕ, ਸੱਸਾ ਦਸ। ਤਾਂ ਪਿਆਰੇ ਬੱਚਿਓ, ਦਸ ਰੁਪਈਏ ਦੇ ਬਦਲੇ ਦੋ ਦੋ ਰੁਪਈਏ ਦੇ ਪੰਜ ਸਿੱਕੇ ਬਣਨਗੇ। ਅਸੀਂ ਐੜਾ ਵਿਕਲਪ ਪੰਜ ਨੂੰ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਛੇਵਾਂ ਸਵਾਲ ਹੈ, ਅੱਸੀ ਰੁਪਈਏ ਬਰਾਬਰ ਹੈ ਦਸ ਰੁਪਈਏ ਦੇ ਡੈਸ਼ ਸਿੱਕੇ। ਤਾਂ ਪਿਆਰੇ ਬੱਚਿਓ, ਤੁਹਾਨੂੰ ਪਤਾ ਹੈ ਦਸ ਗੁਣਾ ਅੱਠ ਬਰਾਬਰ ਹੁੰਦਾ ਹੈ ਅੱਸੀ, ਜਾਂ ਅਸੀਂ ਕਹਾਂਗੇ ਅੱਠ ਵਾਰ ਦਸ ਹੁੰਦਾ ਹੈ ਅੱਸੀ ਦੇ ਬਰਾਬਰ। ਤਾਂ ਅਸੀਂ ਅੱਠ ਵਾਲਾ ਵਿਕਲਪ ਲੱਭਾਂਗੇ ਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਚਾਰੇ ਵਿਕਲਪਾਂ ਦੇ ਵਿੱਚੋਂ ਊੜਾ ਵਿਕਲਪ ਦਸ, ਐੜਾ ਅੱਸੀ, ਈੜੀ ਅੱਠ ਤੇ ਸੱਸਾ ਇੱਕ ਹੈ। ਤਾਂ ਅਸੀਂ ਈੜੀ ਵਿਕਲਪ ਨੂੰ ਚੁਣਨਾ ਹੈ ਅਤੇ ਠੀਕ ਦਾ ਨਿਸ਼ਾਨ ਲਗਾਉਣਾ ਹੈ। ਸੱਤਵਾਂ ਸਵਾਲ ਹੈ, ਦਸ ਦਾ ਨੋਟ ਬਰਾਬਰ ਹੈ ਪੰਜ ਰੁਪਈਏ ਜਮਾ ਦੋ ਰੁਪਈਏ ਜਮਾ ਦੋ ਜਮਾ ਡੈਸ਼। ਤਾਂ ਪਿਆਰੇ ਬੱਚਿਓ, ਪੰਜ ਜਮਾ ਦੋ ਬਣ ਗਿਆ ਸੱਤ, ਸੱਤ ਜਮਾ ਦੋ ਬਣ ਗਿਆ ਨੌ ਰੁਪਈਏ। ਤਾਂ ਨੌ ਰੁਪਈਏ ਦੇ ਵਿੱਚ ਕਿੰਨੇ ਰੁਪਈਏ ਜੋੜਾਂਗੇ ਦਸ ਬਣ ਜਾਵੇ? ਬਿਲਕੁਲ ਸਹੀ, ਸਾਨੂੰ ਲੋੜ ਹੈ ਇੱਕ ਰੁਪਈਏ ਦੀ। ਤਾਂ ਥੱਲੇ ਦਿੱਤੇ ਵਿਕਲਪਾਂ ਦੇ ਵਿੱਚੋਂ ਅਸੀਂ ਇੱਕ ਰੁਪਈਏ ਵਾਲਾ ਵਿਕਲਪ ਚੁਣਾਂਗੇ। ਊੜਾ ਵਿਕਲਪ ਹੈ ਪੰਜ ਰੁਪਈਏ, ਐੜਾ ਦੋ ਰੁਪਈਏ, ਈੜੀ ਦਸ ਰੁਪਈਏ, ਸੱਸਾ ਇੱਕ ਰੁਪਈਏ। ਤਾਂ ਸੱਸਾ ਵਿਕਲਪ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਅੱਠਵਾਂ ਸਵਾਲ ਹੈ, ਸਾਡੇ ਕੋਲ ਕੁਝ ਨੋਟ ਦਿੱਤੇ ਹੋਏ ਹਨ ਸੱਜੇ ਅਤੇ ਖੱਬੇ ਪਾਸੇ ਤੇ ਵਿਚਕਾਰ ਕੋਈ ਨਿਸ਼ਾਨ ਭਰਨ ਨੂੰ ਆਖਿਆ ਗਿਆ ਹੈ। ਤਾਂ ਪਿਆਰੇ ਬੱਚਿਓ, ਅਸੀਂ ਦੋਨੋਂ ਪਾਸੇ ਨੋਟਾਂ ਦੀ ਗਿਣਤੀ ਕਰਾਂਗੇ ਅਤੇ ਦੇਖਾਂਗੇ ਕਿਹੜਾ ਨਿਸ਼ਾਨ ਆਵੇਗਾ। ਸਭ ਤੋਂ ਪਹਿਲਾਂ ਸਾਡੇ ਕੋਲ ਪੰਜਾਹ ਰੁਪਏ, ਦਸ ਰੁਪਏ ਅਤੇ ਪੰਜ ਰੁਪਏ ਦਾ ਨੋਟ ਹੈ, ਜੋ ਕਿ ਮਿਲ ਕੇ ਪੈਂਹਠ ਰੁਪਏ ਬਣਾ ਦੇਵੇਗਾ। ਇਸੇ ਤਰ੍ਹਾਂ ਦੂਸਰੇ ਪਾਸੇ ਸਾਡੇ ਕੋਲ ਵੀਹ ਰੁਪਏ, ਦਸ ਰੁਪਏ, ਪੰਜ ਰੁਪਏ ਅਤੇ ਦੋ ਰੁਪਏ ਹੈ, ਜੋ ਕਿ ਮਿਲ ਕੇ ਸੈਂਤੀ ਰੁਪਏ ਬਣਾ ਦੇਵੇਗਾ। ਤਾਂ ਪਿਆਰੇ ਬੱਚਿਓ, ਤੁਹਾਨੂੰ ਪਤਾ ਹੈ ਪੈਂਹਠ ਵੱਡਾ ਹੈ ਸੈਂਤੀ ਤੋਂ, ਇਸ ਲਈ ਅਸੀਂ ਵੱਡੇ ਨਿਸ਼ਾਨ ਵਾਲਾ ਵਿਕਲਪ ਈੜੀ ਵਿਕਲਪ ਚੁਣਨਾ ਹੈ ਅਤੇ ਠੀਕ ਦਾ ਨਿਸ਼ਾਨ ਲਗਾਉਣਾ ਹੈ। ਪਿਆਰੇ ਬੱਚਿਓ, ਉਮੀਦ ਹੈ ਅੱਜ ਦਾ ਕਰਵਾਇਆ ਗਿਆ ਕੰਮ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੈ। ਹੁਣ ਤੁਸੀਂ ਇਹਨਾਂ ਸਵਾਲਾਂ ਦਾ ਅਭਿਆਸ ਘਰ ਵਿੱਚ ਹੀ ਕਰੋਗੇ ਅਤੇ ਮਿਸ਼ਨ ਸ਼ਤ ਪ੍ਰਤੀਸ਼ਤ ਦੇ ਵਿੱਚ ਵਧੀਆ ਅੰਕ ਹਾਸਲ ਕਰੋਗੇ। ਧੰਨਵਾਦ।